ਹਾਲੇਲੂਇਆ।
ਹਾਲੇਲੂਇਆ।
ਹੁਣ 25 ਆਪਾਂ ਨੂੰ ਕਹਿੰਦੇ ਪਰਮੇਸ਼ਰ ਨੇ ਭੇਜਿਆ, ਜਿਹਨੂੰ ਜਿਹੜਾ ਵੀ ਉੱਤੇ ਵਿਸ਼ਵਾਸ ਕਰੇ ਉਹ ਅਨੰਤ ਜੀਵਨ ਪ੍ਰਾਪਤ ਕਰੇ, ਠੀਕ ਹੈ ਨਾ? ਤੇ ਯਿਸੂ ਮਸੀਹ ਇਸ ਸੰਸਾਰ ਵਿੱਚ ਆ ਚੁੱਕੇ ਆ, ਹੁਣ ਦੂਸਰੀ ਵਾਰ ਆਉਣਗੇ ਤੇ ਆਪਾਂ ਕ੍ਰਿਸਮਸ ਦੇ ਵਾਲੇ ਦਿਨ ਉਹਦੀ ਮਹਿਮਾ ਕਰਾਂਗੇ, ਉਹਦੀ ਵਡਿਆਈ ਕਰਾਂਗੇ। ਕਿਉਂ ਕਰਾਂਗੇ? ਕਿਉਂਕਿ ਉਹਦਾ ਜਨਮ ਦਿਨ ਹੈਗਾ ਹੈ। ਸਾਰੇ ਬੋਲੋ ਹਾਲੇਲੂਇਆ। ਤੇ ਪ੍ਰਭੂ ਯਿਸੂ ਨੇ ਫਿਰ ਕਿਹਾ, ਸਵਰਗ ਨੂੰ ਜਾਣ ਵਾਲਾ ਰਸਤਾ ਮੈਂ ਹੀ ਹੈਗਾ ਆ, ਮੇਰੇ ਤੋਂ ਬਿਨਾਂ ਕੋਈ ਪਿਤਾ ਦੇ ਕੋਲ ਨਹੀਂ ਜਾ ਸਕਦਾ, ਠੀਕ ਹੈ? ਤੇ ਸਵਰਗ ਨੂੰ ਜਾਣ ਵਾਲਾ ਰਸਤਾ ਜਿਹੜਾ ਆ ਪ੍ਰਭੂ ਯਿਸੂ ਮਸੀਹ ਜੀ ਹੈ। ਇਸ ਲਈ ਰੈਗੂਲਰ ਵਿਸ਼ਵਾਸ ਦੇ ਨਾਲ, ਈਮਾਨ ਦੇ ਨਾਲ ਖੁਦਾ ਦੀ ਹਜ਼ੂਰੀ 'ਚ ਆਇਆ ਕਰੋ, ਠੀਕ ਹੈ ਨਾ? ਔਰ ਪ੍ਰਭੂ ਤੇ ਭਰੋਸਾ ਰੱਖੋ, ਪ੍ਰਭੂ ਤੇ ਵਿਸ਼ਵਾਸ ਰੱਖੋ। ਜੋ ਵੀ ਆਪਾਂ ਗੀਤ ਸੁਣੇ ਆ, ਠੀਕ ਹੈ ਨਾ? ਆਖਰ ਵਿੱਚ ਇੱਧਰ, ਠੀਕ ਹੈ ਨਾ? ਬੱਚਿਆਂ ਨੂੰ ਇਸ ਵਕਤ ਭੁੱਲ ਜਾਓ। ਇਸ ਵਕਤ ਜਿਹੜੇ ਤੁਸੀਂ ਬੈਠੇ ਨਾ, ਜਿਹੜਾ ਪਿੱਛੇ ਘਰ ਛੱਡ ਕੇ ਆਇਆ, ਉਹਨੂੰ ਭੁੱਲ ਜਾਓ, ਠੀਕ ਹੈ ਨਾ? ਤੇ ਕਿਸੇ ਦਾ ਲੈਣ ਦੇਣ ਕਰਨਾ, ਉਹਨੂੰ ਭੁੱਲ ਜਾਓ। ਹੁਣ ਤੁਸੀਂ ਉਹਦੀ ਹਜ਼ੂਰੀ 'ਚ ਬੈਠੇ ਆ ਜਿਹੜਾ ਤੁਹਾਡੀ ਸਾਰੀ ਸੁਰੱਖਿਆ ਕਰਨੇ ਵਾਲਾ ਪਰਮੇਸ਼ਰ ਹੈ। ਬੋਲੋ ਹਾਲੇਲੂਇਆ।
ਹਾਲੇਲੂਇਆ।
ਜੇ ਤੁਸੀਂ ਸਿੱਧਾ ਧਿਆਨ ਲਾਓਗੇ ਖੁਦਾ ਦੇ ਬਚਨ ਵੱਲ, ਤੇ ਪਰਮੇਸ਼ਰ ਤੁਹਾਡੀ ਮਦਦ ਕਰੇਗਾ। ਬੋਲੋ ਹਾਲੇਲੂਇਆ।
ਹਾਲੇਲੂਇਆ।
ਠੀਕ ਹੈ ਨਾ? ਖੁਦਾ ਨੇ ਇੱਥੇ ਸਵਰਗਦੂਤ ਛੱਡੇ ਪਏ ਆ, ਜਿਹੜੇ ਤੁਹਾਡੇ ਬੱਚਿਆਂ ਦੀ ਰੱਖਿਆ ਕਰਦੇ ਆ, ਉਹਨਾਂ ਨੂੰ ਖਿਡਾਉਂਦੇ ਆ, ਉਹਨਾਂ ਨੂੰ ਗੱਲਾਂ ਬਾਤਾਂ ਪਾਉਂਦੇ। ਤੁਹਾਨੂੰ ਨਹੀਂ ਉਹਨਾਂ ਨੂੰ ਪਾਉਣ ਦੀ ਲੋੜ ਹੈਗੀ, ਉਹ ਖੁਦਾ ਦੇ ਸਵਰਗਦੂਤ ਇੱਥੇ ਕੰਮ ਕਰ ਰਹੇ ਹੈਗੇ ਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਸ਼ੈਤਾਨ ਦੀ ਇੱਕੋ ਹੀ ਚਾਲ ਹੁੰਦੀ ਹੈ ਕਿ ਬਸ ਉਹ ਤੁਹਾਡੇ ਦਿਮਾਗ ਨੂੰ ਵਚਨ ਤੋਂ ਭਟਕਾ ਦੇਵੇ, ਠੀਕ ਹੈ।